ਸਾਰਿਆਂ ਨੂੰ ਸਤਿਕਾਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਾਬਾ ਬੰਦਾ ਸਿੰਘ ਬਹਾਦਰ ਬਾਰੇ ਗੱਲ ਕਰਾਂਗਾ ਕਿ ਮਈ 1710 ਵਿੱਚ ਸਰਹੰਦ ਫਤਿਹ ਕਰਨ ਤੋਂ ਬਾਅਦ ਬਾਬਾ ਜੀ ਨੇ ਆਪਣੀ ਰਾਜਧਾਨੀ 1713 ਵਿੱਚ ਗੁਰਦਾਸ ਨੰਗਲ ਬਣਾਈ। ਲਾਹੌਰ ਦੇ ਸੂਬੇਦਾਰ ਨੇ ਕਈ ਵਾਰ ਕੋਸ਼ਿਸ਼ਾਂ ਕਰਕੇ ਆਪਣੀਆਂ ਫੌਜਾਂ ਨਾਲ ਬਾਬਾ ਜੀ ਦਾ ਪਿੱਛਾ ਕਰਦਿਆਂ ਆਖਰ ਉਹਨਾਂ ਨੂੰ 740 ਸਾਥੀਆਂ ਸਮੇਤ ਅਤੇ ਉਹਨਾਂ ਦਾ 3 ਸਾਲ ਦਾ ਪੁੱਤਰ ਕਿਲੇ ਦੀ 10 ਮਹੀਨੇ ਘੇਰਾਬੰਦੀ ਕਰਨ ਤੋਂ ਬਾਅਦ ਉਹਨਾਂ ਨੂੰ ਕੈਦ ਕਰ ਲਿਆ ਤੇ ਦਿੱਲੀ ਲੈ ਗਏ। ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਕਈ ਦਿਨ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਅਤੇ ਉਹਨਾਂ ਦੇ ਪੁੱਤਰ ਅਜੇ ਸਿੰਘ ਦਾ ਕਤਲ ਕਰਕੇ ਉਹਦਾ ਦਿਲ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਬਾਬਾ ਜੀ ਮੌਤ ਤੋਂ ਬੇਖੌਫ ਅਤੇ ਸਿੱਖੀ ਸਿਦਕ ਤੇ ਕਾਇਮ ਰਹਿੰਦਿਆਂ ਅਣਮਨੁੱਖੀ ਤਸੀਹੇ ਝੱਲਦੇ ਹੋਏ 9 ਜੂਨ 1716 ਨੂੰ ਅਦੁੱਤੀ ਸ਼ਹੀਦੀ ਜਾਮ ਪੀ ਗਏ। ਇਸ ਦਰਦਨਾਕ ਦ੍ਰਿਸ਼ ਨੂੰ ਸਾਂਝੇ ਪੰਜਾਬ ਦੇ ਸ਼ਾਇਰ ਬਾਬੂ ਰਜਬ ਅਲੀ ਨੇ ਆਪਣੀ ਕਲਮ ਨਾਲ ਇਉਂ ਚਿਤਰਿਆ। ਤੋਰੇ ਸਿੰਘ ਲਾਹੌਰ ਤੋਂ ਸੂਬਾ ਕੱਢ ਜਲੂਸ, ਤੋਰੇ ਸਿੰਘ ਲਾਹੌਰ ਤੋਂ ਸੂਬਾ ਕੱਢ ਜਲੂਸ, ਮੰਜ਼ਲ ਮੰਜ਼ਲ ਠਹਿਰਦੇ ਪਹਿਰਾ ਦੇਣ ਗੜੂਸ। ਸਿੱਖ ਕਹਿੰਦੇ ਤੋਰ ਲੈ ਲਾਹੌਰੋਂ ਦਿੱਲੀ ਨੂੰ, ਸਿੰਘ ਕਹਿੰਦੇ ਤੋਰ ਲੈ ਲਾਹੌਰੋਂ ਦਿੱਲੀ ਨੂੰ, ਮੁਗਲ ਪਠਾਣ ਪਾਉਂਦੇ ਜਾਣ ਖਿੱਲੀ ਨੂੰ। ਅੱਗੇ ਪਿੱਛੇ ਸ਼ਾਹੀ ਅਸਵਾਰ ਪਿਆਦੇ ਐ, ਚੱਲੇ ਨਾਲ ਸੂਬੇ ਦੇ ਜੀ ਸ਼ਹਿਜ਼ਾਦੇ ਐ। ਜਿਹਲਮੀ ਪਿਸ਼ੌਰੀ ਦੋ ਰਸਾਲੇ ਪੂਰੇ ਜੀ, ਜਿਹਲਮੀ ਪਿਸ਼ੌਰੀ ਦੋ ਰਸਾਲੇ ਪੂਰੇ ਜੀ, ਜਾਣ ਬੰਦੇ ਸ਼ੇਰ ਦੀ ਗੱਡੀ ਦੇ ਮੂਹਰੇ ਜੀ। ਜਿੰਦਰਾ ਲਗਾਤਾ ਪਿੰਜਰੇ 'ਚ ਵਾੜ ਕੇ, ਭੁੱਖਾ ਸ਼ੇਰ ਖਾ ਜੇ ਨਾ ਕਿਸੇ ਨੂੰ ਪਾੜ ਕੇ, ਭੁੱਖਾ ਸ਼ੇਰ ਖਾ ਜੇ ਨਾ ਕਿਸੇ ਨੂੰ ਪਾੜ ਕੇ। ਦੇਹੀ ਸਾਰੀ ਨਾਲ ਸੰਗਲਾਂ ਦੇ ਜਕੜੀ, ਦੇਹੀ ਸਾਰੀ ਸੰਗਲਾਂ ਦੇ ਨਾਲ ਜਕੜੀ, ਇੱਕ ਖੜ੍ਹਾ ਸਿਰ ਤੇ ਕਟਾਰ ਪਕੜੀ। ਫਾਲੇ ਵਾਂਗੂ ਮੱਥਾ ਸੂਰਮੇ ਦਾ ਦਗਦਾ, ਹੋ ਬਈ ਫਾਲੇ ਵਾਂਗੂ ਮੱਥਾ ਸੂਰਮੇ ਦਾ ਦਗਦਾ, ਪਿੰਜਰੇ ਚੋਂ ਸੇਕ ਵੈਰੀਆਂ ਨੂੰ ਲੱਗਦਾ, ਪਿੰਜਰੇ ਚੋਂ ਸੇਕ ਵੈਰੀਆਂ ਨੂੰ ਲੱਗਦਾ।
ਬਈ ਚੱਲਦੀ ਨਾ ਪੇਸ਼ ਪਿਆ ਵਕਤ ਮੱਚੜਾ, ਪਿੱਛੇ ਜਾਵੇ ਲਾਡਲਾ ਅਜੇ ਸਿਉਂ ਬੱਚੜਾ। ਉਦੂੰ ਪਿੱਛੇ ਦੱਸਾਂ ਜੋ ਸਿਆਣੇ ਲਿਖਦੇ, ਕੱਟੇ ਸੀਸ ਗੱਡਿਆਂ 'ਚ ਹਜ਼ਾਰਾਂ ਸਿੱਖਾਂ ਦੇ। ਉਹ ਬੁਰੇ ਪਾਪੀ ਸੂਬੇ ਦੇ ਹੁਕਮ ਕਰੜੇ, ਬੁਰੇ ਪਾਪੀ ਸੂਬੇ ਦੇ ਹੁਕਮ ਕਰੜੇ। 700 ਜਵਾਨ ਸ਼ੁਤਰਾਂ ਤੇ ਨਰੜੇ, 700 ਜਵਾਨ ਸ਼ੁਤਰਾਂ ਤੇ ਨਰੜੇ। ਦੋਵੇਂ ਹੱਥ ਪਿੱਛਾਂ ਬੰਨ੍ਹ ਕੇ ਬੇਦਰਦਾਂ, ਦੋਵੇਂ ਹੱਥ ਪਿੱਛਾਂ ਬੰਨ੍ਹ ਕੇ ਬੇਦਰਦਾਂ, ਬੁੱਕ ਬੁੱਕ ਕੇਸਾਂ ਖੁੱਲ੍ਹਿਆਂ 'ਚ ਗਰਦਾਂ। ਗਈਆਂ ਬਾਦਾਂ ਚੌਂਕ ਚਾਂਦਨੀ ਬਾਜ਼ਾਰ ਮੇਂ, ਜਿਤਨੇ ਪੰਜਾਬ ਦੇ ਜਵਾਨ ਕਾਰਮੇ, ਜਿਤਨੇ ਪੰਜਾਬ ਦੇ ਜਵਾਨ ਕਾਰਮੇ। ਦੇਖ ਕੇ ਨਜ਼ਾਰੇ ਉਹ ਕਹੇ ਕਹਿਰ ਦੇ, ਦੇਖ ਕੇ ਨਜ਼ਾਰੇ ਉਹ ਕਹੇ ਕਹਿਰ ਦੇ, ਸਾਰੇ ਲੋਕ ਰੋਣ ਲੱਗ ਗਏ ਸ਼ਹਿਰ ਦੇ। ਨਾਲੇ ਦੇਖ ਭੁੱਬਾਂ ਮਾਰਨ ਜਨਾਨੀਆਂ, ਅੱਜ ਕਿੱਥੇ ਕਰਨਾ ਉਤਾਰਾ ਜਾਨੀਆਂ, ਅੱਜ ਕਿੱਥੇ ਕਰਨਾ ਉਤਾਰਾ ਜਾਨੀਆਂ। ਹੋਵੇ ਮਾਵਾਂ ਦੇ ਪੁੱਤਰ ਭਾਈ ਜਿਨ੍ਹਾਂ ਭੈਣਾਂ ਦੇ, ਮਾਵਾਂ ਦੇ ਪੁੱਤਰ ਭਾਈ ਜਿਨ੍ਹਾਂ ਭੈਣਾਂ ਦੇ, ਬੁਰੇ ਹਾਲ ਹੋਏ ਹੋਣਗੇ ਸ਼ਦੈਣਾਂ ਦੇ। ਰਜਬ ਅਲੀ ਕੋਈ ਨਾ ਘਟੀ ਦਾ ਵੈਦ ਜੀ, ਰਜਬ ਅਲੀ ਘਟੀ ਦਾ ਕੋਈ ਨਾ ਵੈਦ ਜੀ, ਕੀਤੇ ਸਾਰੇ ਲਿਆਣ ਕੇ ਕਿਲੇ 'ਚ ਕੈਦ ਜੀ, ਕੀਤੇ ਸਾਰੇ ਲਿਆਣ ਕੇ ਕਿਲੇ 'ਚ ਕੈਦ ਜੀ।
ਬਹੁਤ ਅੱਛਾ, ਬਹੁਤ ਖੂਬ।